ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ 'ਤੇ ਸਵਾਗਤ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਪਿਛਲੇ ਦਿਨੀ ਤੁਸੀਂ ਭਾਈ ਅਮਰ ਸਿੰਘ ਮਹਿਰੋਂ ਦੀ ਇੱਕ ਇੰਟਰਵਿਊ ਸੁਣੀ ਹੋਣੀ ਹੈ, ਜਿਹਦੇ ਵਿੱਚ ਉਹ ਰੋ ਰਹੇ ਸੀ ਤੇ ਉਸ ਤੋਂ ਬਾਅਦ ਜੋ ਜੱਥੇ ਉਹਨਾਂ ਦੇ ਨਾਲ ਨਹੀਂ ਵੀ ਸੀ, ਉਹ ਵੀ ਉਹਦੇ ਨਾਲ ਆ ਕੇ ਖੜੇ, ਕਿਉਂਕਿ ਭਾਈ ਅਮਰ ਸਿੰਘ ਮਹਿਰੋਂ ਜੋ ਕੰਮ ਕਰ ਰਹੇ ਨੇ ਵਧੀਆ ਕੰਮ ਹੈ। ਜੋ ਧੀਆਂ ਨੂੰ ਬੇਪਤ ਕਰਦੇ ਨੇ, ਉਹਨਾਂ ਨੂੰ ਉਹ ਸੋਧਾ ਲਾਉਣ ਦਾ ਵੀ ਕੰਮ ਕਰਦੇ ਨੇ ਤੇ ਇੱਕ ਤਾੜਨਾ ਵੀ ਪਾਉਂਦੇ ਨੇ। ਤੇ ਉਹ ਕਹਿੰਦੇ ਵੀ ਮੈਂ ਉਹ ਰੋਇਆ ਉਸ ਵੀਡੀਓ ਤੇ ਸੀ ਜਿਸ ਵਿੱਚ ਇੱਕ ਸਿੱਖ ਨੌਜਵਾਨ ਇੱਕ ਛੋਟੀ ਉਮਰ ਦੀ ਬੱਚੀ ਨਾਲ ਭੈੜੀ ਹਰਕਤ ਕਰ ਰਿਹਾ, ਤੇ ਉਹ ਵੀਡੀਓ ਦੇਖ ਕੇ ਉਹ ਕਹਿੰਦੇ ਮੈਨੂੰ ਰੋਣਾ ਆ ਗਿਆ ਕਿ ਸਾਡੀ ਪੰਜਾਬ ਦੀ ਉਹ ਨੌਜਵਾਨੀ ਹੈ, ਇੱਕ ਸਿੱਖੀ ਸਰੂਪ ਦੇ ਵਿੱਚ ਆ, ਜੋ ਇੱਕ ਛੋਟੀ ਬੱਚੀ ਨਾਲ ਇੱਦਾਂ ਦੀ ਭੈੜੀਆਂ ਹਰਕਤਾਂ ਕਰ ਰਹੇ ਨੇ। ਤੇ ਇਸ ਕਰਕੇ ਉਹ ਕਹਿੰਦਾ ਮੈਨੂੰ ਰੋਣ ਆ ਗਿਆ ਤੇ ਉਹ ਕਹਿੰਦਾ ਮੈਂ ਕਿਸੇ ਤੋਂ ਡਰਦਾ ਨਹੀਂ। ਭਾਈ ਅੰਮ੍ਰਿਤਪਾਲ ਮਹਿਰੋਂ ਕਹਿੰਦੇ ਗੁਰੂ ਦੇ ਸਿਧਾਂਤਾਂ ਤੇ ਚੱਲਦੇ ਰਹਾਂਗੇ, ਚੱਲਦੇ ਹਾਂ ਤੇ ਚੱਲਦੇ ਰਹਾਂਗੇ। ਆਓ ਅੱਗੇ ਸੁਣਦੇ ਹਾਂ ਭਾਈ ਅਮਰ ਸਿੰਘ ਮਹਿਰੋਂ ਨੇ ਕੀ ਕਿਹਾ।
ਤੁਹਾਡੇ ਤੇ ਕੋਈ ਪ੍ਰੈਸ਼ਰ ਹੈਗਾ?
ਨਹੀਂ, ਪ੍ਰੈਸ਼ਰ ਜਿੰਨਾ ਚਿਰ ਦਮਾਲਾ ਓਨਾ ਚਿਰ ਪ੍ਰੈਸ਼ਰ ਨਹੀਂ ਆਉਣਾ ਇਹਦੇ ਤੇ। ਸਮਝ ਕੇ ਚੱਲੋ ਵੀ ਅਸੀਂ ਇੱਥੋਂ ਦੇ, ਇਸ ਦੇਸ਼ ਦੇ ਮਹਾਰਾਜੇ ਆ, ਇੱਥੋਂ ਦੇ ਸਾਡੇ ਵੱਡੇ ਵਡੇਰੇ ਇੱਥੋਂ ਦੇ ਪਾਤਸ਼ਾਹ ਸੀਗੇ, ਤੇ ਫਿਰ ਆਪਾਂ ਇਹਨਾਂ ਥੱਲੇ ਨਹੀਂ ਲੱਗ ਸਕਦੇ। ਜਿਹੜਿਆਂ ਭੋਰਿਆਂ ਦੇ ਵਿੱਚੋਂ ਬ੍ਰਹਮ ਗਿਆਨ ਪੈਦਾ ਹੋਣਾ, ਉੱਥੇ ਹੀ ਸਿੱਖਾਂ ਦੀਆਂ ਬੱਚੀਆਂ ਦੇ ਰੇਪ ਹੋਣ ਲੱਗ ਜਾਣ, ਇਸੇ ਗੱਲ ਦਾ ਹੀ ਤਾਂ ਰੋਣਾ।
ਸੋ ਪਿਛਲੇ ਦਿਨੀ ਤੁਸੀਂ ਇਸ ਸ਼ਖਸ ਦੀ ਵੀਡੀਓ ਦੇਖੀ ਸੀ ਜੋ ਇੱਕ ਭੋਰੇ ਵਿੱਚ ਮਾੜੀਆਂ ਹਰਕਤਾਂ ਕਰ ਰਿਹਾ, ਚਰਨ ਘਾਟ ਵਾਲਾ ਜੋ ਇਹ ਬਾਬਾ, ਤੇ ਬਾਅਦ ਵਿੱਚ ਉਸ ਲੇਡੀਜ਼ ਨੇ ਬਿਆਨ ਵੀ ਬਦਲੇ ਜਾਂ ਕੁਛ ਹੋਰ ਕਰਿਆ ਜਾਂ ਦਬਾਅ ਥੱਲੇ ਬਿਆਨ ਬਦਲੇ ਜਾਂ ਕਿਸੇ ਦੇ ਕਹਿਣ ਤੇ ਬਦਲੇ। ਉਸ ਤੋਂ ਬਾਅਦ ਇਹ ਮਹਿਰੋਂ ਦੀ ਇੰਟਰਵਿਊ ਸੀ ਕਿ ਮੇਰੇ ਤੇ ਪੁਲਿਸ ਪ੍ਰਸ਼ਾਸਨ ਪਰਚਾ ਕਰਨ ਨੂੰ ਫਿਰਦਾ ਕਿ ਤੂੰ ਗਲਤ ਸੂਚਨਾ ਦਿੱਤੀ ਆ ਤੇ ਜਿਸ ਤੇ ਤੂੰ ਐਵੀਡੈਂਸ ਜਿਸ ਦੇ ਸਿਰ ਤੇ ਇਕੱਠਾ ਕੀਤਾ ਸੀ ਉਹ ਆਪਣੀ ਕੰਪਲੇਂਟ ਵਾਪਸ ਲੈ ਲਈ ਉਸਨੇ। ਸੋ ਇਹ ਵੀਡੀਓ ਅੱਗੇ ਦੇਖਿਓ ਤੁਸੀਂ।
ਜੇ ਆਪਾਂ ਬਾਣੇ ਤੇ ਬਾਣੀ ਨਾਲ ਜੁੜ ਜਗੇ, ਫਿਰ ਸਾਨੂੰ ਕਿਸੇ ਦੀ ਪਾਵਰ ਕੀ ਆ ਉਹ ਮਾਇਨੇ ਨਹੀਂ ਰੱਖਦੀ ਕਿ ਮੈਂ ਉਸ ਲਹਿ ਦੇ ਨਾਲ ਹੀ ਤੁਰ ਰਿਹਾ ਵਾਂ। ਮੇਰੇ ਰਾਹ ਦੇ ਵਿੱਚ ਐਮਪੀ ਵੀ ਆਏ ਆ, ਐਮਐਲਏ ਵੀ ਆਏ ਆ, ਐਸਐਸਪੀ ਵੀ ਆਏ ਆ, ਡੀਸੀ ਵੀ ਆ ਗਏ ਆ, ਡੀਐਸਪੀ ਵੀ ਆ ਗਿਆ ਵਾ। ਮੇਰੇ ਤੇ ਤਾਂ ਉਸ ਚੀਜ਼ ਦਾ ਅਸਰ ਨਹੀਂ ਹੋ ਰਿਹਾ ਗਾ। ਇਹਦਾ ਮਤਲਬ ਇਹ ਆ ਵੀ ਸੱਚ ਦਾ ਰਾਹ ਵਾ, ਗੁਰੂ ਮਹਾਰਾਜ ਦਾ ਹੱਥ ਆ ਤੇ ਇੱਕ ਆਪਾਂ ਆਪਦੀ ਸੋਚ ਨੂੰ ਲੈ ਕੇ ਚੱਲ ਰਹੇ ਆ।
ਵੀਡੀਓ ਵੇਖ ਰਿਹਾ ਸੀ, ਇੱਕ ਹੋਰ ਨੌਜਵਾਨ ਲੜਕੀ ਆ, ਉਹ ਬਾਬੇ ਦੇ ਵਿਰੁੱਧ ਬੋਲ ਰਹੀ ਆ, ਤੇ ਕੀ ਲੱਗਦਾ ਪੁਲਿਸ ਨੇ ਕੋਈ ਐਕਸ਼ਨ ਕੀਤਾ ਉਹਦੇ ਬਾਰੇ, ਹੁਣ ਤੱਕ ਕੀ ਪਤਾ ਲੱਗਦਾ?
ਹਾਂਜੀ। ਨਹੀਂ, ਹਾਂਜੀ, ਉਹ ਜਿਹੜੀ ਬਾਬੇ ਦੇ ਵਿਰੁੱਧ ਨਹੀਂ ਬੋਲ ਰਹੀ ਲੜਕੀ, ਉਹ ਸੱਚਾਈ ਜਿਹੜੀ ਹੈਗੀ ਆ ਪੇਸ਼ ਕਰ ਰਹੀ ਆ। ਅਸਲ ਦੇ ਵਿੱਚ ਵਿਰੋਧਤਾ ਆਪਣੀ ਹੋ ਰਹੀ ਸੀ ਉਸ ਪਾਰਟੀ ਵੱਲੋਂ ਵੀ ਜਿਹੜੀ ਲੜਕੀ ਮੁਕਰਾ ਲਈ ਗਈ ਆ ਪੈਸੇ ਦੇ ਕੇ, ਜਾਂ ਬਾਬੇ ਦਾ ਕੋਈ ਦਬਦਬਾ, ਚਾਹੇ ਲੜਕੀ ਝੂਠੀ ਆ, ਉਹਦੇ ਵੀ ਹਜੇ ਬਿਆਨ ਕੋਰਟ ਦੇ ਵਿੱਚ ਪੇਸ਼ ਨਹੀਂ ਕੀਤੇ ਗਏ ਗੇ। ਜੇ ਆਪਾਂ ਕਾਨਫਰੰਸ ਨਾ ਕਰਦੇ, ਹੋ ਸਕਦਾ ਉਹ ਪੇਸ਼ਕਸ਼ ਹੋ ਜਾਂਦੀ, ਪਰ ਮਹਾਰਾਜ ਨੇ ਬਾਣੇ ਦੀ ਲਾਜ ਐਸੀ ਰੱਖੀ ਆ ਵੀ ਉਹ ਜਿਹੜਾ ਪਾਪੀ ਸੀ ਨਾ, ਉਹਦੇ ਪਾਪਾਂ ਦਾ ਘੜਾ ਇੰਨਾ ਕੁ ਭਰ ਗਿਆ, ਉਹ ਤੋਂ ਲੋਟ ਨਹੀਂ ਆ ਰਿਹਾ ਹੈਗਾ।
ਮੈਂ ਤਾਂ ਇਹ ਵੀ ਮੀਡੀਆ ਦੇ ਵਿੱਚ ਕਹਿਣਾ ਵੀ ਜਿਹੜੀ ਲੜਕੀ ਨੇ ਪਰਚਾ ਦਰਜ ਕਰਾਤਾ ਤੇ ਬਿਆਨ ਹੁਣ ਦੇਤੇ ਆ ਵੀ ਪਰ ਬਾਬੇ ਦੇ ਖਿਲਾਫ ਆ, ਜੇ ਬਾਬਾ ਉਹਦਾ ਵੀ ਮੁੱਲ ਪਾ ਦੇਵੇ ਤੇ ਦੋ ਆਪਣੇ ਕੋਲੇ ਹੋਰ ਆ। ਸਮਝ ਗਏ ਤੁਸੀਂ? ਆਪਣੇ ਕੋਲੇ ਅਗਲਾ ਰਾਹ ਤਿਆਰ ਆ, ਪਰ ਗੱਲ ਇਹ ਨਹੀਂ ਹੈ ਵੀ ਆਪਾਂ ਇੱਕ ਸਾਧ ਨੂੰ ਹੀ ਘੜੀਸੀ ਫਿਰ ਗਏ। ਇੱਕ ਕੇਸ ਤੇ ਹੀ ਅਸੀਂ ਪੂਰਾ ਜਿਹੜਾ ਫੋਕਸ ਕਰਕੇ ਉਹਨੂੰ ਜਿਹੜੀ ਬਣਦੀ ਸਜ਼ਾ 20-25 ਸਾਲ ਜਿਹੜੀ ਹੈਗੀ ਕੋਰਟ ਰਾਹੀਂ ਦਵਾਵਾਂਗੇ।
ਮਾਮਲੇ 'ਚ ਅਪਡੇਸ਼ਨ ਕੀ ਹੈ ਵੀ ਹੋਰ FIR ਵੀ ਦਰਜ ਹੋਈ ਹੈ ਬਾਬੇ ਤੇ?
ਨਹੀਂ, ਹੁਣ ਜਿਹੜਾ ਆਪਾਂ ਪਰਸੋਂ ਜਾਂ ਚੌਥੇ ਇਕੱਠ ਰੱਖਾਂਗੇ ਨਾ, ਉਹਦੇ ਵਿੱਚ ਸਿੱਖ ਸੰਗਤਾਂ ਜਥੇਬੰਦੀਆਂ ਨੂੰ ਇਹ ਕਵਾਂਗੇ ਵੀ ਬਾਬੇ ਦੇ ਉੱਤੇ ਬਾਕੀ ਜਿਹੜੀਆਂ ਗੱਲਾਂ ਬਾਤਾਂ ਹੋਣੀਆਂ ਸੀ ਹੋ ਗਈਆਂ, ਬਾਬੇ ਦੇ ਉੱਤੇ 295 ਦੀ ਧਾਰਾ ਤਾਂ ਦਰਜ ਕਰਨ ਨਾ। ਜਿਹੜਾ ਇਕੱਠ ਪਹਿਲੋਂ ਰੱਖਿਆ ਸੀ ਉਹ ਤਾਂ ਪ੍ਰਸ਼ਾਸਨ ਨੇ ਸੁਣਿਆ ਹੀ ਨਹੀਂ, ਹਜੇ ਬੇਅਦਬੀ ਹੋਈ ਆ ਤੇ ਉਹਦੇ ਪ੍ਰੂਫਾਂ ਦੇ ਆਧਾਰ ਤੇ ਬਾਬੇ ਤੇ 295 ਏ ਲਾਉਣ।
ਤੁਹਾਡੇ ਉੱਤੇ ਵੀ ਕੁਝ ਇਲਜ਼ਾਮ ਲੱਗ ਰਿਹਾ ਕਿ ਪੈਸੇ ਦੇ ਲੈਣੇ ਦੇਣਾ ਅੰਮ੍ਰਿਤਪਾਲ ਸਿੰਘ ਮਹਿਰੋਂ ਕਰ ਰਿਹਾ ਵਾ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਜਦੋਂ ਪੈਸੇ ਦਾ ਲੈਣ ਦੇਣ ਹੋਇਆ ਹੋਵੇ ਨਾ ਬਾਈ, ਫੇਰ ਪ੍ਰਸ਼ਾਸਨ ਨਾਲ ਮੱਥਾ ਨਹੀਂ ਲਾ ਸਕਦੇ। ਸੱਚੇ ਆ, ਖੜੇ ਆ, ਪ੍ਰਸ਼ਾਸਨ ਸਾਹਮਣੇ ਆ ਜੇ।
ਤੁਸੀਂ DSP ਸਾਹਿਬਾਨ ਤੇ ਵੀ ਇੱਕ ਕਿਹਾ ਸੀ ਕਿ ਉਹ ਸਾਡੀ ਸੁਣਵਾਈ ਨਹੀਂ ਹੋ ਰਹੀ। ਉਹ ਲੜਕੀ ਵੀ ਕਹਿ ਰਹੀ ਆ ਕਿ ਮੈਂ SSP ਤੇ ਵੀ ਗਈ, DSP ਤੇ ਵੀ ਗਈ, ਮੇਰੀ ਸੁਣਵਾਈ ਨਹੀਂ ਹੋਈ।
ਪ੍ਰੈਸ਼ਰ ਹੈ ਤੁਹਾਡੇ ਤੇ?
ਉਹ ਲੜਕੀ ਦੇ ਬਿਆਨ ਆਏ ਹੋਏ ਆ।
ਸੱਚੀਆਂ ਗੱਲਾਂ ਨੇ ਨਾ ਬਾਈ। ਦੇਖੋ, ਵਾਪਰ ਗਈ, ਤੁਸੀਂ ਘਰੇ ਜਾ ਕੇ ਪੁੱਛਣਗੇ ਕਿੱਥੋਂ ਆਏ, ਤੁਸੀਂ ਸੱਚ ਹੀ ਦੱਸੋਗੇ ਇੱਥੋਂ ਆਏ ਆ, ਕਿਉਂਕਿ ਪਏ ਆ, ਪ੍ਰੂਫ ਪਏ ਆ, ਸਾਡੇ ਕੋਲੇ ਵੀ ਪ੍ਰੂਫ ਆ ਸਾਰੇ। ਗੱਲਾਂ ਬਾਤਾਂ ਹੋਈਆਂ, ਪ੍ਰਸ਼ਾਸਨ ਜਵਾਬ ਦੇ ਦੇਵੇ, SSP, DSP ਜਾਂ SHO ਸਾਹਿਬ ਮੀਡੀਆ ਦੇ ਵਿੱਚ ਬਿਆਨ ਦੇ ਦੇਣ ਜੇ ਸੱਚੇ ਆ ਤਾਂ।
ਤੁਸੀਂ ਤੇ
ਤੁਹਾਡੇ ਤੇ ਕੋਈ ਪ੍ਰੈਸ਼ਰ ਹੈਗਾ?
ਨਹੀਂ, ਪ੍ਰੈਸ਼ਰ ਜਿੰਨਾ ਚਿਰ ਦਮਾਲਾ ਓਨਾ ਚਿਰ ਪ੍ਰੈਸ਼ਰ ਨਹੀਂ ਆਉਣਾ ਇਹਦੇ ਤੇ।
ਸੋ ਵੀਡੀਓ ਤੁਸੀਂ ਸੁਣੀ ਆ, ਭਾਈ ਸਾਹਿਬ ਅੰਮ੍ਰਿਤਪਾਲ ਮਹਿਰੋਂ ਦੀਆਂ ਗੱਲਾਂ ਤੁਸੀਂ ਸੁਣੀਆਂ ਨੇ, ਪਰ ਕਈ ਮੰਦਬੁੱਧੀ ਅੰਧ ਭਗਤ ਹਜੇ ਵੀ ਉਹ ਇੱਕ ਵੀਡੀਓ ਤੁਸੀਂ ਸੁਣੀ ਆ ਕਿ ਉਹ ਕਹਿ ਰਹੇ ਨੇ ਕਿ ਬਾਬੇ ਕੋਲ ਅਸੀਂ ਵੀ ਜਾਂਦੇ ਸੀ, ਸਾਡੇ ਨਾਲ ਤਾਂ ਬਲਾਤਕਾਰ ਹੋਇਆ ਨਹੀਂ, ਸਾਡੇ ਨਾਲ ਤਾਂ ਬਾਬੇ ਨੇ ਕੋਈ ਗਲਤ ਹਰਕਤ ਕਰੀ ਨਹੀਂ। ਉਹਨਾਂ ਦੇ ਸਿਰ ਤੇ ਹਜੇ ਵੀ ਇਹ ਅੰਨ੍ਹੀ ਅੱਧ ਭਗਤੀ ਦਾ ਜੋ ਪਰਦਾ ਪਿਆ ਹੋਇਆ ਵਾ, ਤੇ ਉਹ ਵੀ ਇਹ ਵੇਟ ਕਰ ਰਹੀਆਂ ਨੇ ਕਿ ਸਾਡੀ ਵੀ ਇਸ ਤਰ੍ਹਾਂ ਦੀ ਕੋਈ ਵੀਡੀਓ ਬਣੇ ਕਿ ਅਸੀਂ ਵੀ ਸਾਹਮਣੇ ਆਈਏ। ਪਰ ਇਹਦੇ ਵਿੱਚ ਸਾਡੇ ਲੋਕਾਂ ਦਾ ਬਹੁਤ ਵੱਡਾ ਰੋਲ ਹੈ ਕਿ ਅਸੀਂ ਜੁੱਲੀ ਚੱਕ ਬਾਬਿਆਂ ਨੂੰ ਅਸੀਂ ਆਪਣੇ ਸਿਰਾਂ ਤੇ ਬਿਠਾ ਲਿਆ। ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਮੁੱਖ ਮੋੜ ਕੇ ਇਹਨਾਂ ਪਖੰਡੀਆਂ ਦੇ ਡੇਰਿਆਂ ਵੱਲ ਨੂੰ ਰਾਹ ਬਣਾ ਲਏ। ਉਹ ਡੇਰੇ ਤੋਂ ਕਿਹੜੇ ਨੇ ਤੁਸੀਂ ਸਾਰੇ ਜਾਣਦੇ ਹੋ, ਨਾਂ ਲੈਣ ਦੀ ਜ਼ਰੂਰਤ ਨਹੀਂ। ਤੇ ਜਿਹੜੇ ਆਪਣੇ ਆਪ ਨੂੰ ਗੁਰੂ ਦੱਸਦੇ ਸੀ, ਉਹ ਆਪ ਦੇ ਬਿਮਾਰੀਆਂ ਦੇ ਇਲਾਜ ਕਰਾਉਣ ਲਈ ਵੱਡੇ ਵੱਡੇ ਮੁਲਕਾਂ ਦੇ ਵਿੱਚ ਜਾ ਰਹੇ ਨੇ ਤੇ ਦੱਸ ਰਹੇ ਨੇ ਆ ਕੇ ਕਿ ਸਾਨੂੰ ਆਹ ਬਿਮਾਰੀ ਹੈ। ਅਗਰ ਤੁਸੀਂ ਰੱਬ ਏਡੇ ਹੀ ਰੱਬ ਹੋ ਤਾਂ ਫਿਰ ਤੁਹਾਨੂੰ ਬਿਮਾਰੀ ਕਿਸ ਕਾ ਬਿਮਾਰੀ ਆਈ ਨਹੀਂ ਸਕਦੀ। ਅਸਲ ਵਿੱਚ ਇਹਨਾਂ ਨੂੰ ਰੱਬ ਦੇ ਨਾਂ ਤੇ ਸਿਰਫ ਪਖੰਡ ਆਉਂਦਾ, ਰੱਬ ਦੇ ਨਾਂ ਤੇ ਸਿਰਫ ਪੈਸੇ ਕਮਾਉਣੇ ਆਉਂਦੇ ਨੇ, ਸਿਰਫ ਆਪਣੇ ਘਰ ਬਣਾਉਣੇ ਆਉਂਦੇ ਨੇ। ਸੋ ਜਿੰਨੇ ਵੀ ਜੋੜਦੇ ਨੇ, ਇਹ ਨਹੀਂ ਕਹਿੰਦੇ ਕਿ ਭਾਈ ਤੁਸੀਂ ਆਪਣੇ ਗੁਰੂ ਘਰ ਜਾਓ, ਮੰਦਰ ਮਸਜਿਦ ਜਾਓ, ਇਹ ਕਹਿੰਦੇ ਨੇ ਭਾਈ ਸਿਰਫ ਸਾਡੇ ਵੱਲ ਆਓ।
ਕਿਉਂਕਿ ਇਹਨਾਂ ਨੂੰ ਤੁਹਾਡਾ ਪੈਸਾ ਦੀਂਹਦਾ, ਇਹਨਾਂ ਨੂੰ ਤੁਹਾਡੀ ਕਮਾਈ ਦੀਂਹਦੀ ਆ, ਤੁਹਾਡੇ ਸਿਰ ਤੇ ਐਸ਼ੋ ਆਰਾਮ ਦੀਂਹਦਾ ਵਾ। ਸੋ ਅੰਮ੍ਰਿਤਪਾਲ ਮਹਿਰੋਂ ਇੱਕ ਬਹੁਤ ਵਧੀਆ ਇਨਸਾਨ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਅਗਰ ਇਸ ਤਰ੍ਹਾਂ ਬਾਬਿਆਂ ਦੀ, ਝੂਠੇ ਪਖੰਡੀ ਬਾਬਿਆਂ ਦੀ ਅਸਲੀਅਤ ਸਾਹਮਣੇ ਲਿਆਂਦੀ ਆ ਤਾਂ ਸਮਾਜ ਦਾ ਹੱਕ ਬਣਦਾ ਕਿ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਖੜੀਏ ਤੇ ਉਸ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੀਏ। ਜੋ ਗੱਲ ਰੋਣ ਦੀ ਸੀ, ਇਹ ਕਹਿੰਦੇ ਅੰਮ੍ਰਿਤਪਾਲ ਮਹਿਰੋਂ ਰੋ ਪਿਆ ਸੀ ਇੰਟਰਵਿਊ ਦੇ ਵਿੱਚ, ਉਹ ਗੱਲ ਸੱਚੀ ਆ ਕਿ ਰੋ ਪਿਆ ਸੀ, ਪਰ ਉਹਨੇ ਫਿਰ ਇੱਕ ਵੀਡੀਓ ਵੀ ਦਿਖਾਈ ਕਿ ਮੈਂ ਰੋਇਆ ਕਿਉਂ ਸੀ। ਇੱਕ ਸਿੱਖ ਨੌਜਵਾਨ ਚਿਹਰਾ, ਮੂੰਹ ਢੱਕਿਆ ਹੋਇਆ, ਹਾਲਾਂਕਿ ਪ੍ਰੋਪਰ ਪਛਾਣ ਆ ਰਹੀ ਆ, ਸਿਰ ਤੇ ਪਰਨਾ ਬੰਨਿਆ ਹੋਇਆ ਤੇ ਇੱਕ ਛੋਟੀ ਜਿਹੀ ਬੱਚੀ ਨਾਲ ਭੈੜੀ ਹਰਕਤ ਕਰ ਰਿਹਾ ਰਸਤੇ 'ਚ ਜਾਂਦੀ ਬੱਚੀ ਨਾਲ। ਤੇ ਅੰਮ੍ਰਿਤਪਾਲ ਮਹਿਰੋਂ ਨੇ ਇਹ ਵੀ ਬਿਆਨ ਦਿੱਤਾ ਕਿ ਅਗਰ ਉਹ ਬੱਚੀ ਇਕੱਲੀ ਰਸਤੇ ਦੇ ਵਿੱਚ ਜਾ ਰਹੀ ਹੁੰਦੀ ਤਾਂ ਇਹ ਨਹੀਂ ਪਤਾ ਕਿ ਨੌਜਵਾਨ ਉਸ ਬੱਚੀ ਨਾਲ ਕੀ ਮਾੜਾ ਕਰਮ ਕਰ ਸਕਦਾ ਸੀ। ਸੋ ਆਪਣੇ ਬੱਚਿਆਂ ਦਾ ਧਿਆਨ ਰੱਖੋ। ਇੱਥੇ ਕਿਸੇ ਨੇ ਤੁਹਾਨੂੰ ਨਹੀਂ ਪੁੱਛਣਾ, ਨਾ ਤੁਹਾਡੇ ਬੱਚਿਆਂ ਲਈ ਕੋਈ ਹਮਦਰਦੀ ਬਣ ਸਕਦਾ। ਤੁਹਾਡੇ ਤੋਂ ਬਿਨਾਂ ਤੁਹਾਡੇ ਬੱਚੇ ਕਿਸੇ ਦੇ ਕੁਛ ਨਹੀਂ ਲੱਗਦੇ। ਆਪਣੇ ਬੱਚਿਆਂ ਦਾ ਆਪ ਧਿਆਨ ਰੱਖੋ। ਤੇ ਅੱਜ ਲੋੜ ਹੈ, ਅੱਜ ਜ਼ਰੂਰਤ ਹੈ ਕਿ ਅੰਮ੍ਰਿਤਪਾਲ ਸਿੰਘ ਵਰਗੇ ਇਨਸਾਨਾਂ ਦਾ ਅਸੀਂ ਸਾਥ ਦਈਏ, ਉਸ ਦੀ ਮੁਹਿੰਮ ਨਾਲ ਜੁੜੀਏ ਤੇ ਜੇ ਉਹ ਚੰਗੇ ਕੰਮ ਕਰਦੇ ਨੇ ਉਸ ਦਾ ਭਾਈ ਅਸੀਂ ਪ੍ਰਸ਼ੰਸਾ ਵੀ ਕਰੀਏ। ਸੋ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਜਿੱਥੇ ਤੱਕ ਤੁਹਾਨੂੰ ਸਹੀ ਲੱਗਦਾ ਉੱਥੇ ਤੱਕ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕਰੋ। ਤੇ ਅੰਮ੍ਰਿਤਪਾਲ ਮਹਿਰੋਂ ਨੇ ਇਹ ਵੀ ਗੱਲ ਕਹਿਤੀ ਕਿ ਅਗਰ ਇੱਕ ਵੀਡੀਓ ਕੁੜੀ ਬਿਆਨਾਂ ਤੋਂ ਬਦਲਦੀ ਤਾਂ ਸਾਡੇ ਕੋਲ ਵੀਡੀਓ ਹੋਰ ਬਹੁਤ ਨੇ, ਸਾਡੇ ਕੋਲ ਇੱਕ ਪ੍ਰੂਫ ਨਹੀਂ, ਅੱਗੇ ਦਾ ਰਸਤਾ ਵੀ ਤਿਆਰ ਕੀਤਾ ਵਾ। ਸੋ ਜੇ ਬਾਬਾ ਇੱਥੋਂ ਸਬੂਤ ਮਿਟਾਊਗਾ ਤਾਂ ਦੂਜੇ ਪਾਸੇ ਰਸਤਾ ਤਿਆਰ ਆ, ਪਟੜੀ ਤਿਆਰ ਆ, ਤੇ ਹੁਣ ਪਿੱਛੇ ਹਟਣ ਵਾਲੇ ਨਹੀਂ। ਤੇ ਸਿਰਫ ਗੁਰੂ ਦੇ ਬਾਣੇ ਤੇ ਭਰੋਸਾ, ਗੁਰੂ ਦੇ ਬਾਣੇ ਤੇ ਗੁਰੂ ਦੇ ਸਿਧਾਂਤਾਂ ਤੇ ਚੱਲਾਂਗੇ, ਚੱਲਦੇ ਆਏ ਹਾਂ ਤੇ ਗੁਰੂ ਦੇ ਸਿਧਾਂਤਾਂ ਤੇ ਹੀ ਚੱਲਦੇ ਰਹਾਂਗੇ। ਸੋ ਵੀਡੀਓ ਦੇ ਕਮੈਂਟ ਬਾਕਸ ਵਿੱਚ ਵਿਚਾਰ ਤੁਸੀਂ ਆਪ ਹੀ ਸਾਂਝੇ ਕਰ ਦਿਓ ਤੇ ਬਾਕੀ ਕਿਸੇ ਨੂੰ ਇਸ ਵੀਡੀਓ ਦੇ ਨਾਲ ਕੋਈ ਠੇਸ ਪਹੁੰਚੀ ਹੈ ਜਾਂ ਕਿਸੇ ਦੇ ਅੰਧ ਭਗਤਾਂ ਦੇ ਸੱਟ ਲੱਗੀ ਹੋਵੇ ਤਾਂ ਫਿਰ ਰੱਬ ਆਪੇ ਜਾਣੀ ਜਾਣਾ, ਕਿਉਂਕਿ ਦੇਖੋ ਸੱਚੇ ਬੰਦੇ ਦੇ ਨਾਲ ਖੜਨਾ ਰੱਬ ਦੀ ਨਾਲ ਜੁੜਨ ਦੇ ਬਰਾਬਰ ਹੁੰਦਾ। ਸੱਚੇ ਬੰਦੇ ਤੋਂ ਕਦੇ ਭੱਜਿਓ ਨਾ, ਝੂਠਿਆਂ ਦੇ ਨਾਲ ਬਥੇਰਾ ਇਕੱਠ ਹੋ ਜਾਂਦਾ ਪਰ ਸੱਚੇ ਬੰਦੇ ਨਾਲ ਇਕੱਠ ਬਹੁਤ ਘੱਟ ਹੁੰਦਾ। ਸੋ ਗਲਤੀਆਂ ਦੀ ਖਿਮਾ ਕਰਨੀ। ਸਤਿ ਸ਼੍ਰੀ ਅਕਾਲ।